ਨੀ ਮੈਂ ਨੱਚਾਂ ਨੱਚਾਂ ਨੱਚਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ।
ਭੈਣਾਂ, ਮਾਤਾਵਾਂ, ਬੱਚਿਆਂ ਨੂੰ ਇਸ ਤਿਉਹਾਰ ਨੂੰ ਇਕੱਠੇ ਮਨਾਉਣ ਲਈ ਅਸੀਂ ਇੱਕ ਉਪਰਾਲਾ ਕੀਤਾ ਸੀ। ਸਾਡੇ ਮਾਤਾ ਜੀ ਸਰਦਾਰਨੀ ਸੁਰਿੰਦਰ ਕੌਰ ਔਰ ਬੇਟੀਆਂ ਪਰਲ, ਸਹਿਜ, ਪ੍ਰਿਆ, ਸਾਰਿਆਂ ਨੇ ਮਿਲ ਕੇ ਫੈਮਿਲੀ 'ਚ ਇਹ ਡਿਸਾਈਡ ਕੀਤਾ ਕਿ ਅਸੀਂ ਹਰ ਸਾਲ ਇਸੇ ਤਰ੍ਹਾਂ ਸਾਉਣ ਦਾ ਤਿਉਹਾਰ ਜਿਹੜਾ ਸਾਡੇ ਹਲਕੇ, ਸਾਡੇ ਪਰਿਵਾਰ, ਸਾਰੀਆਂ ਹੀ ਮਹਿਲਾਵਾਂ ਨਾਲ ਮਨਾਇਆ ਕਰਾਂਗੇ। ਤਾਂ ਇਹ ਵਾਹਿਗੁਰੂ ਦੀ ਮਿਹਰ ਨਾਲ ਇਹ ਦੂਸਰਾ ਸਾਲ ਹੈ ਅਸੀਂ ਆਪਣੇ ਪਰਿਵਾਰ ਨਾਲ, ਕਿਉਂਕਿ ਕਹਿੰਦੇ ਆ ਖੁਸ਼ੀਆਂ ਸਾਂਝੀਆਂ ਕੀਤੇ ਦੁੱਗਣੀਆਂ ਡਬਲ ਹੋ ਜਾਂਦੀਆਂ ਹਨ ਔਰ ਜੇਕਰ ਦੁੱਖ ਵਿੱਚ ਸ਼ਮੂਲੀਅਤ ਕੀਤੀ ਜਾਵੇ ਤਾਂ ਉਹ ਅੱਧਾ ਰਹਿ ਜਾਂਦਾ। ਤਾਂ ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਅਸੀਂ ਮਿਲ ਜੁਲ ਕੇ ਇਹਨਾਂ ਤਿਉਹਾਰਾਂ ਨੂੰ ਇਕੱਠੇ ਮਨਾਈਏ ਅਤੇ ਖੁਸ਼ੀਆਂ ਸਾਂਝੀਆਂ ਕਰੀਏ ਔਰ ਸਾਡੇ ਅਲੋਪ ਹੋ ਰਹੇ ਕੁਝ ਜਿਹੜੇ ਇਸ ਤਰ੍ਹਾਂ ਦੇ ਈਵੈਂਟਸ ਨੇ, ਤਿਉਹਾਰ ਨੇ, ਉਹਨਾਂ ਨੂੰ ਮੁੜ ਸੁਰਜੀਤ ਕੀਤਾ ਜਾਵੇ ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਤਿਉਹਾਰਾਂ ਨੂੰ ਅਗਲੀਆਂ ਜਿਹੜੀਆਂ ਜਨਰੇਸ਼ਨਸ ਆ ਉਹਨਾਂ ਤੱਕ ਲੈ ਕੇ ਜਾਣ।
ਨਵੀਂ ਪੀੜ੍ਹੀ ਜਿਹਨਾਂ ਨੂੰ ਇਹਨਾਂ ਤਿਉਹਾਰਾਂ ਬਾਰੇ ਪਤਾ ਹੀ ਨਹੀਂ ਹੈਗਾ, ਮਨਾਉਂਦੇ ਨਹੀਂ ਹੈਗੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਇਸੇ ਲਈ ਤਾਂ ਉਪਰਾਲਾ ਕੀਤਾ ਜੀ, ਤਾਂ ਹੀ ਤੇ ਉਹਨਾਂ ਵਾਸਤੇ ਇਹੀ ਸੰਦੇਸ਼ ਹੈ ਕਿ ਪੰਜਾਬ, ਈਵਨ ਇੰਡੀਆ ਇੱਕ ਰਿਚ ਹੈਰੀਟੇਜ, ਰਿਚ ਕਲਚਰ ਦਾ ਦੇਸ਼ ਹੈ।
ਉਹਨਾਂ ਸੰਦੇਸ਼ ਕੀ ਹੈ?
ਇਹ ਸਾਰੇ ਕਲਚਰ ਨੂੰ ਅੱਗੇ ਲੈ ਕੇ ਜਾਣਾ ਸਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਔਰ ਅਸੀਂ ਸਾਰੇ ਰਲ ਕੇ ਹੀ ਇਸ ਜ਼ਿੰਮੇਵਾਰੀ ਨੂੰ ਪੂਰੀ ਕਰਾਂਗੇ। ਕੋਈ ਵੀ ਅਜਿਹੀ ਜਿਹੜਾ ਸਾਡਾ ਅਮੀਰ ਵਿਰਸਾ, ਸੱਭਿਆਚਾਰ ਆ, ਉਹਦੀ ਕੋਈ ਵੀ ਅਜਿਹੀ ਚੀਜ਼ ਅਲੋਪ ਨਹੀਂ ਹੋਣ ਦਿੱਤੀ ਜਾਵੇਗੀ। ਇਹਦੇ ਵਿੱਚ ਅਸੀਂ ਸਾਰੇ ਹੀ ਆਪਣਾ ਬਣਦਾ ਯੋਗਦਾਨ ਪਾਵਾਂਗੇ ਔਰ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈ ਟੀ ਓ, ਸਾਡੀ ਸਮੁੱਚੀ ਸਰਕਾਰ ਇਹਨਾਂ ਯਤਨਾਂ 'ਚ ਲੱਗੀ ਹੋਈ ਆ ਜਿਸ ਤਰ੍ਹਾਂ ਕਿ ਪਿੱਛੇ ਜਿਹੇ ਤੁਸੀਂ ਸੁਣਿਆ ਹੋਊਗਾ, ਕਿਲ੍ਹਾ ਰਾ ਰਾਏਪੁਰ ਦੀਆਂ ਖੇਡਾਂ ਵੀ ਮੁੜ ਸੁਰਜੀਤ ਕੀਤੀਆਂ ਜਾ ਰਹੀਆਂ, ਬੈਲ ਗਾੜੀ ਦੀਆਂ ਰੇਸਾਂ ਵੀ ਸ਼ੁਰੂ ਕੀਤੀਆਂ ਜਾ ਰਹੀਆਂ। ਤਾਂ ਇਹ ਸਾਰੇ ਉਹ ਉਪਰਾਲੇ ਹਨ ਜਿਹਦੇ ਨਾਲ ਅਸੀਂ ਸਾਡੇ ਅਮੀਰ ਵਿਰਸੇ ਨੂੰ ਦੁਬਾਰਾ ਸੁਰਜੀਤ ਕਰਨ ਦੀ ਜਿਹੜੀ ਐਫਰਟ ਹੈ ਉਹ ਕਰ ਰਹੇ ਹਾਂ।
ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰਿਆਂ ਨੂੰ ਸਾਉਣ ਦੇ ਇਸ ਪਾਵਨ ਮਹੀਨੇ ਦੀ ਤ੍ਰਿੰਜਣਾ ਦਾ, ਤੀਆਂ ਦੇ ਤਿਉਹਾਰ ਦਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਇਹ ਅੱਜ ਜਿਹੜੀ ਅਸੀਂ ਰੌਣਕ ਲਾਈ ਆ, ਜਿਹਦਾ ਅਸੀਂ ਨਾਂ ਹੀ ਰੱਖਿਆ ਰੌਣਕ ਤ੍ਰਿੰਜਣ ਦੀ, ਇਹ ਵਿਸਰਦੀਆਂ ਜਾ ਰਹੀਆਂ ਸਾਡੀਆਂ ਕੁਝ, ਕਿਉਂਕਿ ਕੁਝ ਰਸਮਾਂ, ਕੁਝ ਤਿਉਹਾਰ ਇਸ ਤਰ੍ਹਾਂ ਦੇ ਸੀ ਕਿ ਜੋ ਪੰਜਾਬ ਵਿੱਚ ਅਲੋਪ ਹੁੰਦੇ ਜਾ ਰਹੇ ਸੀ। ਔਰ ਪੰਜਾਬ ਜਾਣਿਆ ਹੀ ਜਾਂਦਾ ਹੈ ਮੇਲੇ ਤਿਉਹਾਰਾਂ ਦਾ ਸਟੇਟ, ਇਸ ਕਰਕੇ ਪਿਛਲੇ।